ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਪਾਤਸ਼ਾਹੀ ਲੈਨ ਫਿਰ ਕਰੀ ਸ਼ਾਹਿ ਤਤਬੀਰ। ਬਾਬੇ ਨੇ ਦਰਿਆ ਕੋਲੋਂ ਪਰਤਦਿਆਂ ਹੀ ਸਾਨੂੰ ਭਾਈ ਹਾਠੂ ਸਿੰਘ ਜੀ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ ਸੀ। ਜਦ ਉਹ ਸਾਡੇ ਕੋਲ ਆਉਂਦਿਆਂ ਹੀ ਬੋਲਿਆ, ਇੱਕ ਵੱਡਾ ਮੈਦਾਨ ਹੈ, ਤਾਂ ਮੈਨੂੰ ਜਾਪਿਆ ਕਿ ਕਿਤੇ ਬਾਬਾ ਵਰਤਮਾਨ ਵਿੱਚ ਹੋਣ ਜਾ ਰਹੀ ਜੰਗ ਦੇ ਮੈਦਾਨ ਬਾਰੇ ਦੱਸਣ ਲੱਗਾ ਹੈ। ਪਰ ਬਾਬੇ ਨੇ ਭਾਈ ਹਾਠੂ ਸਿੰਘ ਦੀ ਵੀਰਤਾ ਦਾ ਕਿੱਸਾ ਸੁਣਾਇਆ। ਐਤਕੀਂ ਉਹ ਦਰਿਆ ਕੋਲ ਕਾਫੀ ਚਿਰ ਲਾ ਆਇਆ ਸੀ। ਸਿੰਘਾਂ ਦਾ ਆਪਸ ਵਿੱਚ ਕੁਝ ਬੋਲ ਬੁਲਾਰਾ ਹੋ ਗਿਆ ਸੀ, ਸੋ ਉੱਥੇ ਪੈ ਰਹੇ ਰੌਲਾ ਵੀ ਸਾਨੂੰ ਸੁਣਾਈ ਦਿੱਤਾ। ਸਿੰਘਾਂ ਦੀਆਂ ਦੋ ਧਿਰਾਂ ਕਿਸੇ ਫੈਸਲੇ ਨੂੰ ਲੈ ਕੇ ਦੁਬਿਧਾ ਵਿੱਚ ਸਨ ਤੇ ਵੱਖੋ ਵੱਖਰੀ ਰਾਏ ਖੜ੍ਹੀ ਹੋ ਗਈ ਸੀ। ਬਾਬਾ ਭੰਗੂ ਦੋਹਾਂ ਧਿਰਾਂ ਦੇ ਵਿਚਾਲੇ ਖਲੋਤਾ ਸੀ। ਮੇਰੀ ਜਾਚੇ ਸਾਨੂੰ ਅੰਮ੍ਰਿਤ ਵੇਲੇ ਤੱਕ ਉਡੀਕ ਕਰਨੀ ਚਾਹੀਦੀ ਹੈ, ਬਾਬੇ ਨੇ ਦੋਹਾਂ ਧਿਰਾਂ ਨੂੰ ਸਲਾਹ ਦਿੱਤੀ। ਪਰ ਜੇ ਗਾਹੋਂ ਅਗਲਿਆਂ ਨੇ ਉਡੀਕ ਨਾ ਕੀਤੀ, ਸਾਰੀ ਸਿੱਖ ਫੌਜ ਉਹਨਾਂ ਦੀਆਂ ਤੋਪਾਂ ਦੀ ਮਾਰ ਹੇਠ ਹੈ, ਇੱਕ ਸਿੰਘ ਬੋਲਿਆ। ਤੋਪਾਂ ਦੇ ਮਾਰਿਆਂ ਅਸੀਂ ਨਹੀਂ ਮਰਦੇ ਖਾਲਸਾ ਜੀ, ਬਸ ਪੰਥ ਵਿੱਚ ਫੁੱਟ ਨਾ ਪਵੇ। ਫੁੱਟ ਮਰਵਾ ਦੇਵੇਗੀ ਸਾਨੂੰ। ਬਾਬੇ ਦੇ ਇਹ ਬੋਲ ਸੁਣ ਕੇ ਸਭ ਸਿੰਘ ਚੁੱਪ ਹੋ ਗਏ। ਬਾਬਾ ਫਿਰ ਬੋਲਿਆ, ਅਸੀਂ ਅੰਮ੍ਰਿਤ ਵੇਲੇ ਤੱਕ ਉਹਨਾਂ ਦੀ ਉਡੀਕ ਕਰਾਂਗੇ ਤੇ ਜੇ ਮਹਾਰਾਜ ਦੀ ਕਰਨੀ ਉਹ ਨਾ ਆ ਸਕੇ ਤਾਂ ਅਗਲੀ ਰਣਨੀਤੀ ਘੜੀ ਜਾਵੇਗੀ। ਬਾਬੇ ਦੀ ਇਸ ਸਲਾਹ ਨਾਲ ਦੋਹੇਂ ਧਿਰਾਂ ਸ਼ਾਂਤ ਹੋ ਗਈਆਂ ਤੇ ਇੱਕ ਸਿੰਘ ਨੇ ਕਿਰਪਾਨ ਮਿਆਨੋਂ ਕੱਢਦਿਆਂ ਵਾਰ ਸ੍ਰੀ ਭਗਉਤੀ ਜੀ ਕੀ ਸ਼ੁਰੂ ਕੀਤੀ ਤੇ ਕੋਲ ਖਲੋਤੇ ਸਭ ਸਿੰਘ ਚੌਂਕੜੇ ਮਾਰ ਕੇ ਇਕਾਗਰਤਾ ਨਾਲ ਉਸ ਸਿੰਘ ਕੋਲ ਬੈਠ ਗਏ ਤੇ ਬਾਬਾ ਸਾਡੇ ਵੱਲ ਆ ਗਿਆ। ਭਾਈ ਹਾਠੂ ਸਿੰਘ ਜੀ ਦੀ ਦਲੇਰੀ ਭਰੀ ਸ਼ਹਾਦਤ ਨੇ ਸਾਨੂੰ ਸੁੰਨ ਕਰ ਦਿੱਤਾ ਸੀ। ਬਾਬਾ ਵੀ ਬੋਲਦਾ ਬੋਲਦਾ ਕੁਝ ਪਲ ਲਈ ਚੁੱਪ ਹੋ ਗਿਆ। ਬਾਬੇ ਦੇ ਕੋਲ ਖਲੋਤੇ ਸਿੰਘ ਨੇ ਆਪਣੇ ਬਰਛੇ ਦੀ ਧਾਰ ਤੇ ਗੂਠਾ ਫੇਰ ਕੇ ਦੇਖਿਆ ਤੇ ਫਿਰ ਆਪਣੇ ਦੁਮਾਲੇ ਵਿੱਚ ਲੱਗਿਆ ਬਾਘ ਨਖਾ ਕੱਢ ਕੇ ਉਸ ਦੀ ਧਾਰ ਪਰਖੀ। ਮੈਂ ਉਸ ਵੱਲ ਦੇਖ ਰਿਹਾ ਸੀ ਕਿ ਸਾਡੀਆਂ ਨਜ਼ਰਾਂ ਮਿਲੀਆਂ ਤੇ ਉਹ ਸਿੰਘ ਬਾਘ ਨੂੰ ਦੁਬਾਰਾ ਦੁਮਾਲੇ ਵਿੱਚ ਟੰਗਦਾ ਹੋਇਆ ਮੁਸਕਰਾਉਣ ਲੱਗਿਆ। ਅਸਲ ਵਿੱਚ ਅਬਦਾਲੀ ਅੱਗੇ ਸਾਰੇ ਹਿੰਦ ਨੇ ਗੋਡੇ ਟੇਕ ਦਿੱਤੇ ਸਨ, ਪਰ ਪੰਜਾਬ ਦੇ ਸਿੱਖ ਹੀ ਸਨ ਜਿਨ੍ਹਾਂ ਉਸ ਦੀ ਈਨ ਤਾਂ ਕੀ ਮੰਨਣੀ ਸੀ, ਸਗੋਂ ਲਗਾਤਾਰ ਉਸ ਤੇ ਨਾਸੀ ਧੂੰਆਂ ਕਢਾਈ ਰੱਖਿਆ। ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਹਿੰਦੁਸਤਾਨ ਉੱਤੇ ਸ਼ਾਹ ਨੇ ਅਫਗਾਨ ਪਰਚਮ ਝੁਲਾ ਦਿੱਤਾ ਸੀ। ਹੁਣ ਉਸਨੇ ਤਾਂ ਆਪਣੇ ਚਿੱਤ ਵਿੱਚ ਸੋਚ ਲਿਆ ਸੀ ਕਿ ਉਸ ਦੀ ਪਾਤਸ਼ਾਹੀ ਇੱਥੇ ਕਾਇਮ ਹੋ ਚੁੱਕੀ ਹੈ, ਪਰ ਮੁੜਦੇ ਨੂੰ ਸਿੱਖਾਂ ਨੇ ਇੰਨਾ ਲੁੱਟਿਆ ਕਿ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਹਿੰਦੁਸਤਾਨ ਵਿੱਚੋਂ ਕੈਦ ਕਰਕੇ ਲਿਆਂਦੀਆਂ ਗਈਆਂ ਹਜ਼ਾਰਾਂ ਕੁੜੀਆਂ ਸਿੰਘਾਂ ਨੇ ਉਸ ਤੋਂ ਛੁਡਵਾ ਲਈਆਂ। ਮਾਲ ਖਜ਼ਾਨੇ ਵਾਲੇ ਖੱਚਰਾਂ, ਊਠ, ਗੱਡੇ ਖਾਲੀ ਕਰ ਦਿੱਤੇ। ਪਾਣੀਪਤ ਜਿੱਤ ਕੇ ਮੁੜ ਰਿਹਾ ਅਹਿਮਦ ਸ਼ਾਹ ਕਾਬਲ ਇੰਜ ਪੁੱਜਿਆ ਜਿਵੇਂ ਕੋਈ ਵੱਡੀ ਜੰਗ ਜਿੱਤ ਕੇ ਨਹੀਂ, ਸਗੋਂ ਕਿਸੇ ਛੋਟੀ ਜੰਗ ਵਿੱਚ ਵੱਡੀ ਹਾਰ ਖਾ ਕੇ ਮੁੜਿਆ ਹੋਵੇ। ਕੁਝ ਚਿਰ ਮਗਰੋਂ ਫਿਰ ਆਪ ਹੀ ਇੱਕਦਮ ਬਾਬੇ ਨੇ ਬੋਲਣਾ ਸ਼ੁਰੂ ਕੀਤਾ, ਪਰ ਅਸੀਂ ਤਾਂ ਬਾਬਾ ਗੁਰਬਖਸ਼ ਸਿੰਘ ਜੀ ਦੇ ਮੁੜ ਜਨਮ ਲੈਣ ਦੀ ਉਡੀਕ ਵਿੱਚ ਸਾਂ। ਰਾਤ ਕਿੰਨੀ ਛੇਤੀ ਬੀਤ ਰਹੀ ਹੈ, ਕਿਤੇ ਸਾਡੀ ਉਹ ਸਾਖੀ ਰਹਿ ਹੀ ਨਾ ਜਾਵੇ। ਸਾਖੀ ਕਿਤੋਂ ਹੋਰ ਤੁਰ ਪਈ ਹੋਣ ਕਰਕੇ ਮੈਂ ਬੋਲਿਆ।
ਸਮਾਂ ਵੀ ਬੜੀ ਭੈੜੀ ਸ਼ੈ ਹੈ। ਤੁਹਾਡੀ ਜਿਹੀ ਅਵਸਥਾ ਹੈ, ਉਹੋ ਜਿਹਾ ਹੀ ਵਿਹਾਰ ਕਰਦਾ ਹੈ। ਇੱਕ ਪਾਸੇ ਸਾਖੀ ਦੇ ਆਨੰਦ ਵਿੱਚ ਤੁਹਾਡੀ ਰਾਤ ਛੇਤੀ ਬੀਤ ਰਹੀ ਹੈ ਤੇ ਦੂਜੇ ਪਾਸੇ ਉਡੀਕ ਅਤੇ ਕੌਮ ਦੇ ਭਵਿੱਖ ਦੇ ਫਿਕਰ ਵਿੱਚ ਸਾਡੀ ਰਾਤ ਲੰਬੀ ਹੁੰਦੀ ਜਾ ਰਹੀ ਹੈ। ਤੂੰ ਘਾਬਰ ਨਾ ਪੁੱਤਰਾ, ਇਹ ਰਾਤ ਤਾਂ ਬਹੁਤ ਲੰਬੀ ਹੈ। ਉਡੀਕ ਵਾਲੀ ਰਾਤ ਲੰਬੀ ਹੀ ਹੁੰਦੀ ਹੈ। ਇਸ ਰਾਤ ਨੇ ਤਾਂ ਕੌਮ ਦੀ ਕਿਸਮਤ ਦਾ ਫੈਸਲਾ ਕਰਨਾ ਹੈ। ਤੁਹਾਡੀਆਂ ਤਕਦੀਰਾਂ ਇਸੇ ਰਾਤ ਨੇ ਘੜਨੀਆਂ ਨੇ। ਬਾਬਾ ਮੇਰੀ ਕਾਹਲ ਦੇਖ ਕੇ ਬੋਲਿਆ। ਫਿਰ ਤੁਸੀਂ ਪਹਿਲਾਂ ਸਾਨੂੰ ਅੱਜ ਦੀ ਰਾਤ ਬਾਰੇ ਹੀ ਕਿਉਂ ਨਹੀਂ ਦੱਸਦੇ? ਇੰਦਰਜੀਤ ਉਤਸੁਕਤਾ ਨਾਲ ਬੋਲਿਆ। ਕਈ ਦਹਾਕੇ ਲੰਘੇ ਹਨ ਇਸ ਕੌਮ ਨੂੰ ਇਸ ਰਾਤ ਤੱਕ ਪਹੁੰਚਦੇ ਹੋਏ। ਤੁਸੀਂ ਪਹਿਲਾਂ ਰੁਸ਼ਨਾਉਂਦੇ ਸੂਰਜਾਂ ਦੀ ਕਥਾ ਤਾਂ ਸੁਣ ਲਓ, ਮਗਰੋਂ ਇੱਥੇ ਹੀ ਆਓਗੇ। ਹਰ ਸਿੱਖ ਬਾਲ ਨੇ ਇੱਥੇ ਆਉਣਾ ਹੀ ਹੈ। ਤੁਹਾਡੇ ਵਿੱਚੋਂ ਹਰ ਬਾਲ ਨੇ ਸਰਦ ਹਨੇਰੀ ਰਾਤ ਨੂੰ ਸਰਸਾ ਪਾਰ ਕਰਨੀ ਹੈ। ਹਰ ਇੱਕ ਨੇ ਚਮਕੌਰ ਦੀ ਜੰਗ ਤੋਂ ਪਹਿਲੀ ਠੰਡੀ ਰਾਤ ਦਾ ਸੇਕ ਮਾਣਨਾ ਹੈ। ਹਰ ਇੱਕ ਨੇ ਸਰਹੰਦ ਦੇ ਠੰਡੇ ਬੁਰਜ ਦੇ ਪਾਲੇ ਵਿੱਚ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬੈਠੇ ਬਾਬਿਆਂ ਨੂੰ ਤੱਕਣਾ ਹੈ ਤੇ ਉਸ ਨਿੱਘੇ ਜੁਰਅਤ ਜਜ਼ਬੇ ਨੂੰ ਮਹਿਸੂਸ ਕਰਨਾ ਹੈ। ਛੋਟੇ ਵੱਡੇ ਘੱਲੂਘਾਰੇ ਵਾਪਰਨ ਤੋਂ ਪਹਿਲੀਆਂ ਰਾਤਾਂ ਜਾਗ ਕੇ ਕੱਟਣੀਆਂ ਹਨ। ਮੀਰ ਮੰਨੂ ਦੀ ਕੈਦ ਵਿੱਚ ਸਵਾ ਸਵਾ ਮਣ ਦੇ ਪੀਸਣ ਪੀਂਹਦੀਆਂ ਮਾਵਾਂ ਦੀਆਂ ਗੋਦਾਂ ਵਿੱਚ ਸੌਣਾ ਹੈ। ਇਹ ਰਾਤਾਂ ਸੌਖੀਆਂ ਨਹੀਂ ਬੀਤਦੀਆਂ ਹੁੰਦੀਆਂ ਪੁੱਤਰੋ। ਇਹ ਤਾਂ ਕੌਮ ਦੇ ਪਿੰਡਿਆਂ ਤੇ ਉੱਕਰ ਜਾਂਦੀਆਂ ਨੇ ਤੇ ਸਦਾ ਨਾਲ ਰਹਿੰਦੀਆਂ ਨੇ, ਨਾਲ ਰੱਖਣੀਆਂ ਵੀ ਚਾਹੀਦੀਆਂ ਨੇ। ਜਿਹੜੇ ਵੀ ਬਾਲ ਨੇ ਇਹਨਾਂ ਰਾਤਾਂ ਵੱਲ ਕੰਡ ਕੀਤੀ, ਉਸ ਦੇ ਦਿਨ ਹਨੇਰੇ ਹੋ ਜਾਣਗੇ। ਬਾਬੇ ਦੀ ਸੁਰਤ ਮੁੜ ਸਿਦਕ ਦੇ ਪੰਨਿਆਂ ਤੇ ਚਲੀ ਗਈ ਸੀ। ਸੱਤ ਬਚਨ ਆਖ ਪੁੱਤਰਾ, ਸੱਤ ਬਚਨ। ਸਿੱਖ ਕਥਾ ਸੱਤ ਬਚਨ ਦੀ ਕਥਾ ਹੈ। ਕਥਾ ਕਰਦੇ ਕਥਾਕਾਰ ਨੂੰ ਟੋਕੀਦਾ ਨਹੀਂ ਹੁੰਦਾ। ਸਾਡਾ ਇਹੀ ਵਿਰਸਾ ਹੈ। ਸਾਰੀ ਤਵਾਰੀਖ ਵਿੱਚ ਜਦ ਜਦ ਵੀ ਅਸੀਂ ਸੱਤ ਬਚਨ ਦੀ ਥਾਂ ਤਰਕ ਕੀਤਾ ਹੈ ਜਾਂ ਅੱਗੋਂ ਕਰਾਂਗੇ, ਖੁਆਰ ਹੋਵਾਂਗੇ। ਕਥਾ ਵਿੱਚ ਬਸ ਹੁੰਗਾਰਾ ਹੁੰਦਾ ਹੈ, ਕਿਉਂ ਨਹੀਂ? ਪਤਾ ਨਹੀਂ ਹੋਰ ਕਿਸੇ ਨੇ ਸੁਣਿਆ ਕਿ ਨਹੀਂ, ਪਰ ਕੰਦੀ ਬਾਬਾ ਹੌਲੀ ਦੇਣੇ ਇਹ ਬੋਲ ਮੇਰੇ ਕੰਨ ਵਿੱਚ ਬੋਲ ਗਿਆ। ਪਰ ਕੰਦੀ ਬਾਬਾ ਕਿੱਥੋਂ ਆਇਆ? ਉਹਨੂੰ ਕਿਵੇਂ ਪਤਾ ਲੱਗਾ ਕਿ ਮੈਂ ਕੀ ਕਿਹਾ ਹੈ? ਉਹ ਕਿਸੇ ਹੋਰ ਨੂੰ ਕਿਉਂ ਨਹੀਂ ਦੱਸਿਆ? ਐਸੇ ਤਰਕ ਮੁੜ ਮੇਰੇ ਅੰਦਰ ਆਏ, ਪਰ ਬਾਬੇ ਦੇ ਬੋਲ ਸੱਤ ਬਚਨ ਆਖ ਪੁੱਤਰਾ ਸੱਤ ਬਚਨ ਇੱਕਦਮ ਫੇਰ ਮੇਰੇ ਕੰਨਾਂ ਵਿੱਚ ਗੂੰਜੇ ਤੇ ਸੱਤ ਬਚਨ ਬਾਬਾ ਜੀ ਮੇਰੇ ਮੂੰਹੋਂ ਤੁਰੰਤ ਨਿਕਲਿਆ। ਇਹ ਬੋਲ ਬਾਬੇ ਭੰਗੂ ਦੇ ਨਾਲ ਨਾਲ ਕੰਦੀ ਬਾਬੇ ਨੂੰ ਵੀ ਬੋਲੇ ਗਏ ਸਨ। ਬਾਬਾ ਭੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਿਆ, ਕਰੀਏ ਕਥਾ ਸ਼ੁਰੂ? ਅਸੀਂ ਮੁਸਕਰਾਉਂਦਿਆਂ ਹਾਮੀ ਭਰੀ। ਚਲੋ ਆਪਾਂ ਥੋੜ੍ਹਾ ਪਿੱਛੋਂ ਸ਼ੁਰੂ ਕਰਦੇ ਹਾਂ। ਬਾਬੇ ਨੇ ਸਾਡੀ ਰੁਚੀ ਦੇਖਦਿਆਂ ਕਥਾ ਕੁਝ ਪਿਛਾਂਹ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ। ਛੋਟੇ ਘੱਲੂਘਾਰੇ ਤੇ ਰਾਮ ਰੌਣੀ ਦੇ ਘੇਰੇ ਮਗਰੋਂ ਬਾਬਾ ਸਾਨੂੰ ਸਿੱਧਾ ਸ਼ਹੀਦ ਨਿਹੰਗ ਸਿੰਘ ਬਾਬਾ ਗੁਰਬਖਸ਼ ਸਿੰਘ ਦੇ ਚਰਨ ਪਰਸਣ ਲਈ ਲੈ ਆਇਆ ਸੀ।
ਸ਼ਾਇਦ ਕਥਾ ਮੰਗ ਕਰਦੀ ਸੀ ਕਿ ਵਿਚਲਾ ਰਹਿ ਗਿਆ ਪੂਰ ਵੀ ਪੂਰਿਆ ਜਾਵੇ। ਗੱਲ ਫੇਰ ਸਿੱਖ ਮਿਸਲਾਂ ਦੇ ਮੁੱਢ ਬੱਝਣ ਤੋਂ ਹੀ ਸ਼ੁਰੂ ਕਰਦੇ ਹਾਂ। ਸੱਤ ਬਚਨ ਬਾਬਾ ਜੀ। ਅਸੀਂ ਕਥਾ ਤੇ ਕਥਾਕਾਰ ਨੂੰ ਸੀਸ ਨਿਵਾਇਆ ਤੇ ਕਥਾ ਸਾਨੂੰ ਅਕਾਲ ਬੁੰਗੇ ਤੇ ਸਜੇ ਬੈਠੇ ਨਵਾਬ ਕਪੂਰ ਸਿੰਘ ਜੀ ਦੇ ਸਨਮੁਖ ਲੈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।